ਸਾਰੇ ਭਾਈ ਭੈਣਾਂ ਨੂੰ ਜੈ ਮਸੀਹ ਦੀ, ਪ੍ਰਭੂ ਦਾਸਾਂ ਨੂੰ ਵੀ ਜੈ ਮਸੀਹ ਦੀ। ਮੇਰੀ ਛੋਟੀ ਜਿਹੀ ਗਵਾਹੀ ਆ। ਪਿਛਲੇ ਹਫਤੇ ਰੇਚਲ ਸਾਡੀ ਦੀ ਅੱਖ ਨੂੰ ਨਾ ਫੇਰ ਬੜੀ ਨਜ਼ਰ ਬੜੀ ਘਟ ਗਈ ਇਹਦੀ, ਤੇ ਇੰਨੀ ਪਰੇਸ਼ਾਨ ਹੋ ਗਈ, ਇਹ ਰੋਣ ਲੱਗ ਪਈ, ਅਸੀਂ ਕੰਮ ਲੱਗੇ ਸੀ ਤੇ ਮੈਂ
ਉਹਨੂੰ ਕੁੜੀ ਨੂੰ ਫੜੋ ਥੋੜਾ ਥੋੜਾ।
ਇਹ ਦਬ ਦਬ ਰੋਣ ਲੱਗ ਪਈ ਤੇ ਮਮਤਾ ਮੇਰੇ ਵੱਲ ਗਈ, ਆਂਦੀ, "ਮੰਮੀ, ਰੇਚਲ ਦੀ ਅੱਖ ਨੂੰ ਕੁਛ ਹੋਣ ਡਿਆ ਵਾ ਤੇ ਫੇਰ ਨਜ਼ਰ ਘਟਣ ਡਈ ਆ।" ਮੈਂ ਉੱਥੋਂ ਹੀ ਪ੍ਰਭੂ ਦਾ ਧੰਨਵਾਦ ਕਰਦੀ ਆਈ। ਮੈਂ ਕੰਮ ਤੋਂ ਹੀ ਮੈਂ ਫੇਰ ਆਣ ਕੇ ਦੁਆ ਕਰਨ ਲੱਗ ਪਈ। ਦਵਾ ਦਵ ਮੈਂ ਬਹਿ ਕੇ ਇਹਦੀ ਅੱਖ ਦੇ ਉੱਤੇ ਹੱਥ ਰੱਖ ਕੇ ਮੈਂ ਦੁਆ ਕਰਨ ਲੱਗ ਪਈ, ਪ੍ਰਭੂ ਯਿਸੂ ਮਸੀਹ, ਤੁਹਾਡਾ ਧੰਨਵਾਦ ਕਰਦੀ ਆ, ਸਾਡੇ ਕੋਲ ਇੰਨਾ ਪੈਸਾ ਧੇਲਾ ਨਹੀਂ ਆ, ਤੁਹਾਡਾ ਜੀਵਤ ਨਾਂ ਸਾਡੇ ਕੋਲ ਆ ਪ੍ਰਭੂ ਯਿਸੂ। ਜੇ ਅਸੀਂ ਡਾਕਟਰਾਂ ਕੋਲ ਜਾਈਏ, ਡਾਕਟਰਾਂ ਦੀ ਕੋਈ ਹੱਦ ਨਹੀਂ ਆ। ਪ੍ਰਭੂ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਆ। ਪ੍ਰਾਰਥਨਾ ਕਰਦੇ ਕਰਦੇ ਪ੍ਰਭੂ ਦੇ ਦਾਸ ਦਾ ਫੋਨ ਆ ਗਿਆ ਸੀ, ਹਜੇ ਫੋਨ ਨਹੀਂ ਕੀਤਾ ਪ੍ਰਭੂ ਦੇ ਦਾਸ ਨੂੰ, ਤੇ ਦੋ ਉਸੇ ਵੇਲੇ ਫੋਨ ਆ ਗਿਆ। ਦਾਸ ਨੇ, ਪ੍ਰਭੂ ਦੇ ਦਾਸ ਨੇ ਪ੍ਰਾਰਥਨਾ ਕੀਤੀ ਤੇ ਬੇਟੀ ਦੀ ਨਜ਼ਰ ਜਿਹੜੀ ਉਸੇ ਵੇਲੇ ਠੀਕ ਹੋ ਗਈ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ ਵੀ ਦਾਸਾਂ ਦੇ ਵਸੀਲੇ ਅਸੀਂ ਪ੍ਰਭੂ ਤੱਕ ਪਹੁੰਚੇ ਆ। ਮੈਂ ਪ੍ਰਭੂ ਦਾ ਬੜਾ ਧੰਨਵਾਦ ਕਰਦੀ ਹਾਂ ਕਿ ਬੱਚੀ ਦੀ ਨਜ਼ਰ ਜਿਹੜੀ ਬਿਲਕੁਲ ਨਹੀਂ ਦਿਖਦਾ ਉਹਨੂੰ, ਤੇ ਰੋਣ ਲੱਗ ਪਈ ਸੀ ਇਹ। ਤੇ ਮੈਂ ਰੋਂਦੀ ਰੋਂਦੀ ਨੇ ਪ੍ਰਾਰਥਨਾ ਪ੍ਰਭੂ ਅਗਾੜੀ ਕੀਤੀ, ਪ੍ਰਭੂ ਜੀ, ਸਾਡੇ ਕੋਲੋਂ ਪੈਸਾ ਧੇਲਾ ਨਹੀਂ ਹੈ, ਤੁਹਾਡਾ ਜੀਵਤ ਨਾਂ ਸਾਡੇ ਕੋਲ ਆ, ਅਸੀਂ ਇਹ ਡਾਕਟਰਾਂ ਵੱਲ ਨਹੀਂ ਜਾਣਾ। ਤੇ ਪ੍ਰਭੂ ਨੇ ਬੱਚੀ ਦੀ ਅੱਖ ਨੂੰ ਬਿਲਕੁਲ ਠੀਕ ਕੀਤਾ, ਕੋਈ ਵੀ ਹੁਣ ਕਮੀ ਨਹੀਂ ਹੈ। ਉਸੇ ਵਕਤ ਪ੍ਰਭੂ ਨੇ ਛੂਹਿਆ ਤੇ ਅੱਖ ਨੂੰ ਠੀਕ ਕੀਤਾ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ। ਮੇਰੇ ਬੇਟੇ ਦੇ ਇੱਕ ਦਿਨ ਪੈਰ ਦੇ ਵਿੱਚ ਇੰਨੀ ਦਰਦ, ਉਂਗਲੀ ਜਿਹੜੀ ਉਹ ਤਾਂਹ ਨਹੀਂ ਹੁੰਦੀ, ਨਾ ਠਾਂਹ ਨਾ ਤਾਂਹ। ਕੰਮ ਕਰਨ ਡਿਆ ਤੇ ਮੈਂ ਥੋੜੀ ਦੂਰ ਸੀ, ਤੇ ਮੈਂ ਪ੍ਰਭੂ ਦਾ ਮੈਨੂੰ ਆਣ ਕੇ ਦੱਸਿਆ, ਕਹਿੰਦੇ, "ਹਟਣ ਨਹੀਂ ਡਈ ਮੰਮੀ ਉਹਦੇ ਦਰਦ।" ਤੇ ਮੈਂ ਕਿਹਾ, ਕੋ- ਕੋਈ ਗੱਲ ਨਹੀਂ, ਮੈਂ ਕਿਹਾ ਹੁਣੇ ਪ੍ਰਭੂ ਦੇ ਨਾਮ ਵਿੱਚ ਦਰਦ ਦੂਰ ਕਰ ਦਿੰਨੇ ਆ। ਮੈਂ ਪ੍ਰਭੂ ਦਾ ਧੰਨਵਾਦ ਹੀ ਯਾਦ ਕੀਤਾ, ਦਰਦ ਉਸੇ ਵੇਲੇ ਗਾਇਬ ਹੋ ਗਈ।
ਹਾਲੇਲੂਇਆ।
ਤੇ ਮੈਂ ਪ੍ਰਭੂ ਦਾ ਇੰਨਾ ਧੰਨਵਾਦ ਕਰਦੀ ਵੀ ਮੈਂ ਇੰਨੀ ਕਮਜ਼ੋਰ ਇੱਕ ਪਾਪਣ ਹੋ ਕੇ ਇੱਕ ਪ੍ਰਭੂ ਦੇ ਨਾਮ ਵਿੱਚ ਮੈਂ ਪ੍ਰਭੂ ਮੇਰੀ ਪ੍ਰਾਰਥਨਾ ਸੁਣਦਾ ਵਾ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ। ਇੱਕ ਦਿਨ ਪਿਛਲੇ ਹਫਤੇ ਮੇਰੇ ਇੰਨਾ ਚੱਕਰ ਆਉਂਦੇ ਸੀ ਤੇ ਮੈਂ ਚੱਕਰਾਂ ਦੇ ਵਿੱਚ ਵੀ ਕੰਮ ਕਰਦੀ ਰਹੀ। ਇੰਨੇ ਮੈਨੂੰ ਚੱਕਰ ਸੀ ਵੀ ਉਹਦੇ ਵਿੱਚ ਕੰਮ ਨਹੀਂ ਹੋ ਸਕਦਾ, ਇੰਨੇ ਮੈਨੂੰ ਚੱਕਰ। ਫਿਰ ਮੈਂ ਚੱਕਰਾਂ ਦੇ ਵਿੱਚ ਹੀ ਮੈਂ ਪ੍ਰਭੂ ਦਾ ਧੰਨਵਾਦ ਕੀਤਾ। ਤਿੰਨ ਚਾਰ ਦਿਨ ਮੈਨੂੰ ਚੱਕਰ ਆਉਂਦੇ ਰਹੇ। ਪ੍ਰਭੂ ਦੇ ਦਾਸ ਉਹ ਦਿਨ ਗਏ।